ਜੈ ਭੀਮ, ਜੈ ਭੀਮ। ਭੀਮਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੋ ਅੱਜ ਦੀ ਇਸ ਚੇਤਨਾ ਮਾਰਚ ਨੂੰ ਲੈ ਕੇ ਵੀਰ, ਮੇਰਾ ਭਰਾ ਅਰੁਣ ਸੰਦਲ ਹਮੇਸ਼ਾ ਸਮਾਜਿਕ ਤੌਰ ਤੇ ਦਿਲ ਦੀਆਂ ਗਹਿਰਾਈਆਂ ਦੇ ਨਾਲ ਸਮਾਜ ਦੇ ਦਰਦ ਨੂੰ ਦੇਖਦੇ ਹੋਏ ਹਰ ਧਰਮ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਵਿਚਰਦਾ। ਸੋ ਅੱਜ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਸਮਰਪਿਤ ਜੋ ਚੌਦਾਂ ਅਪ੍ਰੈਲ ਨੂੰ ਅੱਜ ਜਿਹੜੀ ਇਹਨਾਂ ਨੇ ਚੇਤਨਾ ਮਾਰਚ ਆ ਜਿਹੜਾ ਕੱਢੀ ਇੱਕ ਤਰੀਕ ਨੂੰ, ਸੋ ਮੈਂ ਇਹ ਤਾਂ ਬਹੁਤ ਬਹੁਤ ਵਧਾਈ ਦਿੰਦਾ। ਆਪਾਂ ਨੂੰ ਤਿੰਨ ਸੌ ਪੈਂਹਠ ਦੇ ਸਾਲ ਦੇ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਬਾਬਾ ਸਾਹਿਬ ਨੂੰ ਲੈ ਕੇ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ, ਜੇ ਆਪਣੇ ਸਮਾਜ ਨੂੰ ਆਪਾਂ ਜਾਗਰੂਕ ਕਰਨਾ ਵਾ। ਸੋ ਸਾਰੇ ਸਾਥੀ ਜਾਣਦੇ ਆ ਕਿ ਇਲੈਕਸ਼ਨ ਆ ਰਹੇ ਆ। ਇਲੈਕਸ਼ਨਾਂ ਦੇ ਵਿੱਚ ਸਾਡੇ ਹੀ ਸਮਾਜ ਦੇ ਲੋਕ ਖੜੇ ਆ ਇਲੈਕਸ਼ਨ ਦੇ ਵਿੱਚ। ਸੋ ਜੋ ਪਾਰਟੀਆਂ ਦੇ ਸਕੇ ਨਹੀਂ ਬਣੇ, ਉਹ ਸਾਡੇ ਸਮਾਜ ਦੇ ਵੀ ਕਦੇ ਸਕੇ ਨਹੀਂ ਬਣਨਗੇ। ਸੋ ਜਿਹੜੀ ਵੋਟ ਆ, ਉਹ ਸੋਚ ਸਮਝ ਕੇ ਦੇਣਾ। ਇਹ ਨਾ ਸੋਚੋ ਕਿ ਸਾਡੇ ਸਮਾਜ ਦਾ ਆਪਾਂ ਨੂੰ ਵੋਟ ਦੇ ਦਈਏ। ਜੋ ਤੁਹਾਨੂੰ ਚੰਗਾ ਲੱਗੂਗਾ ਉਹ ਕਰਿਓ, ਕਿਉਂਕਿ ਇਲੈਕਸ਼ਨਾਂ ਦੇ ਵਿੱਚ ਹੀ ਸਾਡੇ ਸਮਾਜ ਦੇ ਵਿੱਚ ਆ ਕੇ ਬਹਿ ਜਾਂਦੇ ਆ, ਦਰੀਆਂ ਤੇ ਵੀ ਬਹਿ ਜਾਂਦੇ, ਭੁੰਜੇ ਵੀ ਬਹਿ ਜਾਂਦੇ ਆ ਕੇ ਸਾਡੇ ਘਰਾਂ ਕਿ ਮੈਂ ਤੁਹਾਡੇ ਸਮਾਜ ਦਾ ਬੰਦਾ। ਉਹ ਪੰਜ ਸਾਲ ਬੀਤ ਜਾਂਦੇ ਆ, ਉਸ ਤੋਂ ਅਗਲੇ ਜਿਹੜਾ ਪੰਜ ਸਾਲਾਂ ਦਾ ਟਾਈਮ ਲੈਣ ਵਾਸਤੇ ਉਹ ਫੇਰ ਸਾਡੇ ਦਰਵਾਜ਼ੇ ਜਾ ਕੇ ਬਹਿ ਜਾਂਦੇ। ਉਹ ਅੱਜ ਜਿਹੜਾ ਮੌਕਾ, ਸਮਾਜ ਬਹੁਤ ਪੜ੍ਹ ਲਿਖ ਗਿਆ, ਇੰਟੈਲੀਜੈਂਟ ਆ ਸਮਾਜ। ਸਮਾਜ ਨੂੰ ਪਤਾ ਵਾ ਚੰਗਾ ਕੀ ਆ, ਮਾੜਾ ਕੀ ਆ, ਅਸੀਂ ਇਲੈਕਸ਼ਨਾਂ 'ਚ ਕੀ ਕਰਨਾ, ਕੀ ਨਹੀਂ ਕਰਨਾ। ਸੋ ਜਿਹੜੀ ਵੋਟ ਆ, ਉਹਦੀ ਜਿਹੜੀ ਤਾਕਤ ਆ, ਉਹ ਤੁਸੀਂ ਦੇਖਣੀ ਆ। ਬਾਬਾ ਸਾਹਿਬ ਨੇ ਸਾਨੂੰ ਅਧਿਕਾਰ ਦਵਾਤੇ, ਬਾਬਾ ਸਾਹਿਬ ਨੇ ਆਪਣੀ ਲੜਾਈ ਲੜ ਲਈ, ਇੱਕ ਸੌ ਚੌਂਤੀ ਸਾਲ ਨਿਕਲ ਗਏ। ਅੱਜ ਇੱਕ ਸੌ ਚੌਂਤੀ ਸਾਲਾਂ ਬਾਅਦ ਪੂਰੇ ਭਾਰਤ ਦੇ ਵਿੱਚ ਜਿਹੜਾ ਸਮਾਜ ਬੈਠਾ ਮੂਲ ਨਿਵਾਸੀ, ਉਹਨਾਂ ਸਾਰਿਆਂ ਨੂੰ ਅੱਜ ਪਤਾ ਲੱਗਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਡੇ ਲਈ ਕੀ ਕੀਤਾ। ਸੋ ਜੋ ਕਿਤਾਬਾਂ ਪੜ੍ਹ ਕੇ ਵੀ ਲੋਕ ਬੋਲਦੇ ਆ ਬਹੁਤ ਬਾਬਾ ਸਾਹਿਬ ਦੇ ਉੱਤੇ, ਬਾਬਾ ਸਾਹਿਬ ਦੀਆਂ ਇਹ ਲਿਖੀਆਂ ਹੋਈਆਂ ਜਿਹੜੀਆਂ ਬੁੱਕਾਂ, ਉਹ ਪੜ੍ਹ ਕੇ ਵੀ ਬੋਲਦੇ। ਸੋ ਮੈਂ ਉਹਦੇ ਤੋਂ ਅੱਜ ਵਿਚਾਰ ਦੇਣ ਵਾਸਤੇ ਵੀ ਅੱਜ ਗੱਲ ਕਰ ਰਿਹਾ। ਸੋ ਮੇਰਾ ਤੁਹਾਨੂੰ ਮੋਟਿਵ ਇਹੀ ਹੈ ਗੱਲ ਕਰਨ ਦਾ ਅੱਜ ਕਿ ਇਲੈਕਸ਼ਨ ਆ ਰਹੇ ਆ, ਇਲੈਕਸ਼ਨਾਂ ਦੇ ਵਿੱਚ ਬੜਾ ਸੋਚ ਵਿਚਾਰ ਕਰਕੇ ਇਲੈਕਸ਼ਨਾਂ ਵਿੱਚ ਵੋਟ ਦਈਓ। ਸੋ ਪੰਜਾਬ ਦੇ ਹਾਲਾਤ ਤੁਸੀਂ ਦੇਖਦੇ ਪਏ ਹੋ ਕਿ ਜਿਹੜਾ ਪਾਰਟੀਆਂ ਨੇ ਜਿਹਨਾਂ ਨੂੰ ਇੰਨਾ ਕੁਝ ਦਿੱਤਾ, ਜਿਹਨਾਂ ਦੇ ਘਰ ਏਡੇ ਵੱਡੇ ਬਣਾਤੇ, ਅੱਜ ਉਹ ਪਾਰਟੀਆਂ ਦੇ ਸਕੇ ਨਹੀਂ ਬਣੇ ਤੇ ਸੋ ਸਮਾਜ ਦੇ ਵੀ ਸਕੇ ਨਹੀਂ ਬਣਨਾ। ਜਿਹੜੀ ਵੋਟ ਆ, ਉਹ ਬੜੀ ਸਾਡੀ ਕੀਮਤੀ ਆ, ਉਹਨੂੰ ਬੜੇ ਤਰੀਕੇ ਨਾਲ ਬੜਾ ਸੋਚ ਵਿਚਾਰ ਕਰਕੇ ਵੋਟ ਦਈਓ। ਸਭ ਨੂੰ ਜੈ ਭੀਮ, ਜੈ ਭਾਰਤ। ਖਾਸ ਤੌਰ ਤੇ ਮੇਰੇ ਭਰਾ ਅਰੁਣ ਸੰਦਲ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਇਹ ਹਰ ਵਾਰ ਕੋਈ ਨਾ ਕੋਈ ਪਹਿਲ ਕਦਮੀ ਕਰਕੇ ਸਾਨੂੰ ਐਟ ਏ ਟਾਈਮ ਹੀ ਬੁਲਾਉਂਦਾ। ਸੋ ਸਾਨੂੰ ਪਹੁੰਚਣਾ ਪੈਂਦਾ, ਸਾਡੀ ਮਜਬੂਰੀ ਬਣ ਜਾਂਦੀ ਹੈ ਸਮਾਜ ਵਾਸਤੇ। ਸੋ ਅੱਜ ਦੇ ਦਿਨ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ। ਕੱਲ੍ਹ ਵੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਸੰਗਰਾ ਮੁਹੱਲੇ ਪ੍ਰੋਗਰਾਮ ਆ ਸ਼ਾਮੀ ਪੰਜ ਵਜੇ। ਸੋ ਸਾਰੇ ਸਾਥੀ ਆਪਾਂ ਉੱਥੇ ਵੀ ਇਕੱਠੇ ਹੋਈਏ ਔਰ ਬਾਬਾ ਸਾਹਿਬ ਦੇ ਜਨਮ ਦਿਨ ਨੂੰ ਕੇਕ ਕੱਟ ਕੇ ਮਨਾਈਏ। ਸਭ ਨੂੰ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ।